ਅੱਜ ਆਮ ਆਦਮੀ ਪਾਰਟੀ ਵੱਲੋਂ ਮਹਿਲਾ ਵਿੰਗ ਲੀਡਰਸ਼ਿਪ ਪ੍ਰੋਗਰਾਮ ਦੌਰਾਨ ਮੋਹਾਲੀ ਦੇ ਸੰਧੋੜਾ ਵਿੱਚ ਇੱਕ ਟ੍ਰੇਨਿੰਗ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਿਰਕਤ ਕੀਤੀ। ਇਸ ਮੌਕੇ ਮਹਿਲਾਵਾਂ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਔਰਤਾਂ ਇੱਕ ਅਜਿਹਾ ਸੰਗਠਨ ਹੈ ਜੋ ਕਿ ਪਾਰਟੀ ਨੂੰ ਇੱਕ ਥੰਮ੍ਹ ਵਜੋਂ ਮਜ਼ਬੂਤੀ ਦੇ ਸਕਦਾ ਹੈ। ਉਹਨਾਂ ਨੇ ਮਹਿਲਾਵਾਂ ਨੂੰ ਪਾਰਟੀ ਨੂੰ ਮਜ਼ਬੂਤ ਕਰਨ ਲਈ ਪਾਠ ਪੜ੍ਹਾਇਆ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਅੱਜ ਦੇ ਇਸ ਇੱਕ ਬੜੀ ਨਿਵੇਕਲੀ ਕਿਸਮ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਵਕਤ ਵੱਡੀ ਸਕਰੀਨ ਦੇ ਉੱਤੇ ਅਰਵਿੰਦ ਕੇਜਰੀਵਾਲ ਸਾਹਿਬ ਨਜ਼ਰ ਆ ਰਹੇ ਨੇ, ਉਹ ਸਾਰਾ ਪ੍ਰੋਗਰਾਮ ਦੇਖ ਰਹੇ ਨੇ ਔਰ ਮੇਰੇ ਸਾਹਮਣੇ ਮੇਰੇ ਕੈਬਨਿਟ ਦੇ ਸਾਥੀ ਤੇ ਆਮ ਆਦਮੀ ਪਾਰਟੀ ਦੇ ਪ੍ਰਦੇਸ਼ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਪੰਜਾਬ ਦੇ ਪ੍ਰਭਾਰੀ ਵੀ ਤੇ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਜਾਣੇ ਜਾਂਦੇ ਐਜੂਕੇਸ਼ਨ ਮਿਨਿਸਟਰ ਦਿੱਲੀ ਦੇ ਸਾਬਕਾ ਸ਼੍ਰੀ ਮਨੀਸ਼ ਸਿਸੋਦੀਆ ਜੀ, ਮਹਿਲਾ ਵਿੰਗ ਨੂੰ ਇੱਕ ਨਵਾਂ ਰੂਪ, ਨਵੀਂ ਦਿਸ਼ਾ ਦੇਣ ਲਈ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ, ਮੋਗੇ ਤੋਂ ਐਮਐਲਏ ਵੀ ਨੇ ਡਾਕਟਰ ਅਮਨਦੀਪ ਅਰੋੜਾ ਜੀ, ਸਾਡੇ ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਮੈਨ, ਚੇਅਰਪਰਸਨ ਰਾਜ ਲਾਲੀ ਜੀ ਔਰ ਬਹੁਤ ਸਾਰੇ ਹੋਰ ਵੀ ਸਾਡੇ ਪਾਰਟੀ ਦੇ ਸੀਨੀਅਰ ਅਹੁਦੇਦਾਰ ਸਾਹਿਬਾਨ, ਇਸ ਯੂਨੀਵਰਸਿਟੀ ਦੇ ਜਿਹੜੇ ਵੀਸੀ ਸਾਹਿਬ ਔਰ ਇਸ ਯੂਨੀਵਰਸਿਟੀ ਦੇ ਸਾਰੇ ਜਿਹੜੇ ਪ੍ਰਬੰਧਕ ਸਾਹਿਬਾਨ, ਬਹੁਤ ਬਹੁਤ ਧੰਨਵਾਦ। ਨਿਵੇਕਲੀ ਕਿਸਮ ਦਾ ਪ੍ਰੋਗਰਾਮ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਵੇਕਲੀ ਕਿਸਮ ਦਾ ਪ੍ਰੋਗਰਾਮ ਇਹ ਹੈ, ਇਸ ਤਰ੍ਹਾਂ ਕਿ ਬਾਕੀ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਬਾਕੀ ਪਾਰਟੀਆਂ ਦੇ ਵਿੱਚ ਆਪਾਂ ਦੇਖਦੇ ਵੀ ਰਹੇ ਹਾਂ, ਤੁਸੀਂ ਸੁਣਦੇ ਵੀ ਰਹੇ ਹੋਵੋਗੇ ਕਿ ਵੈਸੇ ਤਾਂ ਬਣਾ ਲੈਂਦੇ ਆ ਮਹਿਲਾ ਵਿੰਗ, ਪਰ ਉਹ ਮਹਿਲਾ ਵਿੰਗ ਹੁੰਦਾ ਕਿਸੇ ਨਾ ਕਿਸੇ ਮੰਤਰੀ ਦੇ ਘਰੋਂ ਚੱਲਦਾ ਹੈ ਜਾਂ ਕਿਸੇ ਪਾਵਰਫੁਲ ਪ੍ਰਧਾਨ ਜਾਂ ਕਿਸੇ ਉਹਦੇ ਘਰੋਂ ਹੀ ਚੱਲਦਾ ਬਸ। ਆਮ ਜਿਹੜੀਆਂ ਘਰਾਂ ਦੀਆਂ ਮਹਿਲਾਵਾਂ ਨੇ, ਉਹ ਸਿਰਫ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਤੇ ਉੱਥੇ ਹੀ ਰਹਿ ਜਾਂਦੀਆਂ, ਅੱਗੇ ਨਹੀਂ ਆਉਣ ਦਿੰਦੇ ਜੀ। ਸ਼ਕਤੀਆਂ ਵੰਡਣ ਦਾ ਜੇ ਮੌਕਾ ਆ ਜੇ ਤਾਂ ਬਿਲਕੁਲ ਹੀ ਨਹੀਂ ਦਿੰਦੇ ਕਿ ਨਹੀਂ, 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 ਇਹਨਾਂ ਨੂੰ ਨਹੀਂ। ਆਮ ਆਦਮੀ ਪਾਰਟੀ ਤੁਹਾਨੂੰ ਇਹ ਗੱਲ ਦੀ ਟ੍ਰੇਨਿੰਗ ਦੇ ਰਹੀ ਹੈ ਤੇ ਨਾਲ ਨਾਲ ਇਹ ਵੀ ਕਹਿ ਰਹੀ ਹੈ ਕਿ ਤੁਸੀਂ ਐਕਟਿਵ ਪੋਲਿਟਿਕਸ ਦੇ ਵਿੱਚ ਇੰਟਰਸਟ ਲੈਣਾ ਸ਼ੁਰੂ ਕਰੋ। ਨਹੀਂ ਤਾਂ ਕੀ ਹੈ, ਬਾਪੂ ਜਾਂਦਾ, ਬਾਪੂ ਕਿਸੇ ਪਾਰਟੀ 'ਚ ਹੈ, ਬਾਪੂ ਦੇ ਕਹਿਣ ਤੇ ਸਾਰਾ ਟੱਬਰ ਵੋਟਾਂ ਪਾ ਦਿੰਦਾ ਜਾਂ ਭਰਾ ਦੇ ਕਹਿਣ ਤੇ ਪਾ ਦਿੰਦਾ। ਮੈਂ ਬਹੁਤ ਸਾਰੇ ਗਰਲਜ਼ ਕਾਲਜ ਦੇ ਵਿੱਚ ਗਿਆ, ਮੈਂ ਇਹੀ ਜਾ ਕੇ ਉੱਥੇ ਕਿਹਾ, ਤੁਹਾਡਾ ਓਪੀਨੀਅਨ ਕਿੱਥੇ ਹੈ? ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ, ਜੇ ਤੁਹਾਡੇ ਬਿਨਾਂ ਘਰ 'ਚ ਚੁੱਲ੍ਹੇ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਹਿੱਸਾ ਲਓ ਵਿੱਚ। ਪਰ ਤੁਹਾਡਾ ਓਪੀਨੀਅਨ ਹੀ ਨਹੀਂ ਲਿਆ ਜਾਂਦਾ। ਤੁਹਾਡੀ ਵੋਟ ਨੂੰ ਤਾਂ ਹੀ ਮੰਨ ਲਿਆ ਜਾਂਦਾ ਵੀ ਉਹ ਤਾਂ ਚਲੋ ਚਲੋ ਇਹ ਤਾਂ ਉਹਨੂੰ ਭੋਲੇ ਨੂੰ ਕਿਹਾ ਹੋਇਆ, ਉਹ ਭੋਲਾ ਆਪੇ ਪਵਾ ਲੂਗਾ, ਆਪਣੀ ਘਰ ਵਾਲੀ ਦੀ ਵੋਟ ਆਪੇ ਪਵਾ ਲੂਗਾ। ਭੋਲਾ ਪਾ ਲੂਗਾ ਕਿਤੇ, ਤੇ ਉਹਦੀ ਘਰ ਵਾਲੀ ਦਾ ਓਪੀਨੀਅਨ ਤਾਂ ਕੋਈ ਹੋਰ ਹੋ ਸਕਦਾ ਨਾ। ਤੁਸੀਂ ਐਕਟਿਵ ਪੋਲਿਟਿਕਸ ਦੇ ਵਿੱਚ ਆਓ। ਪਹਿਲਾਂ ਇਹ ਮੰਨਿਆ ਨਹੀਂ ਜਾਂਦਾ ਸੀ। ਪਹਿਲਾਂ ਇਹ ਬਿਲਕੁਲ ਅਰਵਿੰਦ ਕੇਜਰੀਵਾਲ ਜੀ ਇਸ ਵਕਤ ਸੁਣ ਰਹੇ ਨੇ, ਇਸ ਗੱਲ ਦਾ ਸਿਹਰਾ ਇਹਨਾਂ ਨੂੰ ਜਾਂਦਾ ਹੈ ਕਿ ਪਹਿਲਾਂ ਰਾਜਨੀਤੀ ਜਿਹੜੀ ਉਹ ਗੁੰਡਾਗਰਦੀ ਦੀ ਜਾਂ ਪੈਸੇ ਵਾਲਿਆਂ ਦੀ ਖੇਡ ਮੰਨੀ ਜਾਂਦੀ ਸੀ ਵੀ ਇਹੀ ਆਉਂਦੇ ਹੁੰਦੇ ਨੇ, ਸਾਡਾ ਨਹੀਂ ਕੰਮ। ਪਰ ਇਹਨਾਂ ਨੇ ਇੱਕ ਪਾਰਟੀ ਐਸੀ ਬਣਾਤੀ ਜਿਹਦੇ ਵਿੱਚ ਹਰ ਇੱਕ ਨੂੰ ਕਾਗਜ਼ ਭਰਨੇ ਆ ਗਏ, ਹਰ ਇੱਕ ਨੂੰ ਕਾਉਂਸਲਰ ਬਣਨਾ ਆ ਗਿਆ, ਚੇਅਰਮੈਨ ਬਣਨਾ ਆ ਗਿਆ, ਸਾਨੂੰ ਮੇਅਰ ਬਣਨਾ ਆ ਗਿਆ, ਸਾਨੂੰ ਮੰਤਰੀ ਵੀ ਬਣਨਾ ਆ ਗਿਆ। ਸਾਨੂੰ ਸਿਖਾਤਾ ਉਹਨਾਂ ਨੇ, ਆਮ ਬੰਦਿਆਂ ਨੂੰ ਕਾਗਜ਼ ਭਰਨੇ ਸਿਖਾਤੇ ਤੇ ਲੋਕਾਂ ਨੇ ਵੋਟਾਂ ਪਾਤੀਆਂ। ਸੋ ਮੈਂ ਕਹਿਣਾ ਕਿ ਜਿਹੜਾ ਐਕਟਿਵ ਪੋਲਿਟਿਕਸ ਹੈ, ਉਹਦੇ ਵਿੱਚ ਹਿੱਸਾ ਲਓ। ਆਮ ਤੌਰ ਤੇ 10,000 ਦੀ ਰੈਲੀ ਹੁੰਦੀ ਹੈ, 200-300 ਲੇਡੀਜ਼ ਹੁੰਦੀਆਂ ਬਸ, ਇੰਨੀ ਕੁ ਪਾਰਟਿਸਿਪੇਸ਼ਨ ਹੁੰਦੀ ਹੈ, ਕਿਉਂਕਿ ਜਾਂ ਤਾਂ ਜਾਣ ਦੀ ਪ੍ਰੋਬਲਮ ਜਾਂ ਆਵਾਂਗੇ ਕਿਵੇਂ ਉੱਥੋਂ, ਕੋਈ ਵਹੀਕਲ ਦੀ ਪ੍ਰੋਬਲਮ, ਇਹ ਉਹ। ਪਰ ਸਭ ਤੋਂ ਵੱਧ ਇਫੈਕਟ ਕਰਦੀ ਹੈ ਰਾਜਨੀਤੀ ਤੁਹਾਨੂੰ। ਜੇ ਰਾਜਨੀਤੀ ਫੈਸਲਾ ਲਊਗੀ ਤਾਂ ਸਭ ਤੋਂ ਪਹਿਲਾਂ ਚੁੱਲ੍ਹੇ ਤੇ ਅਸਰ ਪਊਗਾ। ਚੁੱਲ੍ਹਾ ਕੌਣ ਚਲਾਉਂਦਾ? ਤੁਸੀਂ। ਚੁੱਲ੍ਹੇ ਦੀਆਂ ਸੱਤੇ ਚੀਜ਼ਾਂ, ਸੱਤ ਚੀਜ਼ਾਂ ਮੰਨੀਆਂ ਗਈਆਂ ਨੇ, ਨੂਣ ਮਿਰਚ ਪਾ ਕੇ ਵਿੱਚ ਹੀ ਸਾਰਾ, ਹਲਦੀ ਵਿੱਚ ਹੀ, ਮਿਰਚ ਮਸਾਲੇ। ਸੱਤ ਚੀਜ਼ਾਂ ਰਾਜਨੀਤੀ ਪ੍ਰਭਾਵਿਤ ਕਰਦੀ ਹੈ ਕਿ ਅੱਜ ਉਹਨਾਂ ਦਾ ਰੇਟ ਕੀ ਹੋਊਗਾ, ਅੱਜ ਤੁਹਾਡੇ ਚੁੱਲ੍ਹੇ ਤੇ ਕੀ ਪੱਕੂਗਾ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਫਿਰ ਆਪਾਂ ਰਾਜਨੀਤੀ ਤੋਂ ਦੂਰ ਕਿਉਂ ਹੁੰਦੇ ਹੋ ਵੀ? ਰਾਜਨੀਤੀ ਦੇ ਵਿੱਚ ਵੜੋ, ਅਸੀਂ ਡਿਸੀਜਨ ਮੇਕਰ ਬਣੀਏ। 300 ਯੂਨਿਟ ਬਿਜਲੀ ਮਾਫ ਕੀਤੀ ਹੈ, ਉਹਦਾ ਕੋਈ ਬੰਦਿਆਂ ਨਾਲ ਤਾਂ ਨਹੀਂ ਸੰਬੰਧ ਨਾ। ਬਜਟ ਕਿਹਦਾ ਬਚਿਆ? ਲੇਡੀਜ਼ ਦਾ। ਉਹਨਾਂ ਨੇ ਫਿਰ ਉਹਨੂੰ ਕਿੱਥੇ ਵਰਤਿਆ? ਕਿਸੇ ਨਾ ਕਿਸੇ ਘਰ ਦੇ ਕਿਸੇ ਹੋਰ ਕਬੀਲਦਾਰੀ ਦੇ ਕੰਮਾਂ 'ਚ, ਠੀਕ ਹੈ ਨਾ? ਸੋ ਇਹਦਾ ਮਤਲਬ ਇਹ ਜਿਹੜਾ ਬਿਜਲੀ ਫ੍ਰੀ ਕਰਨਾ ਜਾਂ ਕੋਈ ਵੀ ਕਿਸੇ ਤਰੀਕੇ ਦਾ ਪੈਸਾ ਬਚਣਾ। ਮੈਨੂੰ ਇੱਕ ਦੋਧੀ ਮਿਲਿਆ, ਦੁੱਧ ਵਾਲਾ, ਉਹ ਕਹਿੰਦਾ, ਜੀ ਧੰਨਵਾਦ ਤੁਹਾਡਾ। ਮੈਂ ਕਿਹਾ, ਕੀ? ਬਹੁਤ ਵਧੀਆ ਕੀਤਾ ਕਹਿੰਦੇ ਤੁਸੀਂ ਦੋਧੀਆਂ ਵਾਸਤੇ। ਮੈਂ ਕਿਹਾ, ਯਾਰ ਮੈਂ ਤਾਂ ਦੋਧੀਆਂ ਵਾਸਤੇ ਕੋਈ ਸਕੀਮ ਹੀ ਨਹੀਂ ਲੈ ਕੇ ਆਇਆ ਹਜੇ ਤੱਕ।
ਤੇ ਕੀ ਵਧੀਆ ਕਹਿੰਦਾ ਜੀ, ਅਸਲ 'ਚ ਮੈਨੂੰ ਪਹਿਲਾਂ ਹਰ 3 ਮਹੀਨਿਆਂ ਬਾਅਦ ਮੇਰਾ ਹਿਸਾਬ ਕਰਦੇ ਸੀਗੇ ਲੋਕ। 3 ਮਹੀਨੇ ਮੈਂ ਦੁੱਧ ਘਰਾਂ 'ਚ ਪਾਉਂਦਾ ਸੀਗਾ, 3 ਮਹੀਨੇ ਮੈਂ ਮੇਰਾ ਹਿਸਾਬ ਹੁੰਦਾ ਸੀ। ਹੁਣ ਜੀ ਮੇਰਾ ਹਰ 10 ਦਿਨਾਂ ਬਾਅਦ ਮੈਨੂੰ ਲੋਕ ਜਿਹੜੇ ਨੇ ਉਹ ਪੈਸੇ ਦੇ ਦਿੰਦੇ ਮੇਰੇ। ਮੈਂ ਕਿਹਾ ਵੀ ਇਹ 'ਚ ਮੇਰਾ ਕੀ ਯੋਗਦਾਨ ਹੈ? ਕਹਿੰਦੇ ਤੁਸੀਂ ਬਿਜਲੀ ਫ੍ਰੀ ਕਰਤੀ ਤੇ ਤੁਸੀਂ ਕਹਿੰਦਾ ਆਮ ਆਦਮੀ ਕਲੀਨਿਕ ਖੋਲ੍ਹਤੇ, ਉਹਨਾਂ ਦੇ ਦਵਾਈ ਦੇ ਤੇ ਬਿਜਲੀ ਦੇ ਬਿੱਲ ਦੇ ਪੈਸੇ ਬਚਣ ਲੱਗ ਗਏ, ਉਹ ਸਾਨੂੰ 10-10 ਦਿਨਾਂ ਬਾਅਦ ਉਹ ਸਾਨੂੰ ਪੈਸੇ ਦੇਣ ਲੱਗ ਗਏ। ਤੇ ਮੇਰਾ ਵੀ ਤਾਂ ਫਾਇਦਾ ਹੋ ਗਿਆ ਜੀ, ਮੈਂ 3 ਮਹੀਨੇ ਵੇਟ ਕਰਦਾ ਸੀਗਾ, ਕਿੱਥੇ ਮੈਨੂੰ 10 ਦਿਨਾਂ ਬਾਅਦ, ਕਿਉਂਕਿ ਤੁਹਾਡੇ ਪੈਸੇ ਬਚਣ ਲੱਗ ਗਏ, ਸਕੂਲ ਵਧੀਆ ਬਣ ਗਏ, ਪ੍ਰਾਈਵੇਟ ਚੋਂ ਕੱਢ ਕੇ ਬੱਚਾ ਸਕੂਲ ਚ ਲਾ ਲਿਆ, ਸਰਕਾਰੀ ਚ ਲਾ ਲਿਆ, ਉਹ ਫੀਸ ਬਚ ਗਈ, ਕਬੀਲਦਾਰੀ ਅਪ ਹੋ ਗਈ। ਸੋ ਕਬੀਲਦਾਰੀ ਕੱਲੀ ਮਰਦ ਜਿਹੜੇ ਸਾਡੇ ਪੁਰਸ਼ ਮੈਂਬਰ ਨੇ ਉਹੀ ਨਹੀਂ ਚਲਾਉਂਦੇ, ਕਬੀਲਦਾਰੀ ਆ ਕੇ ਤਾਂ ਤੁਹਾਡੇ ਹਿੱਸੇ ਆਉਂਦੀ ਹੈ ਵੀ ਕਿਵੇਂ ਚਲਾਉਣਾ ਘਰ। ਉਹ ਕਹਿੰਦੇ ਵੀ ਮਕਾਨ ਬੰਦੇ ਬਣਾਉਂਦੇ ਆ, ਪਰ ਉਹਨੂੰ ਘਰ ਜਨਾਨੀ ਬਣਾਉਂਦੀ ਹੈ। ਉਹਨੂੰ ਸ਼ਿੰਗਾਰਨਾ, ਉਹਨੂੰ ਸਜਾਉਣਾ, ਇਹ ਤਾਂ ਤੁਹਾਡੇ ਹਿੱਸੇ ਆਇਆ, ਕੁਦਰਤ ਵੱਲੋਂ ਆਇਆ। ਸੋ ਇਸ ਕਰਕੇ ਅਸੀਂ ਅੱਜ ਤੁਹਾਨੂੰ ਕੋਈ ਐਂ ਟ੍ਰੇਨਿੰਗ ਨਹੀਂ ਦੇ ਰਹੇ ਕਿ ਤੁਸੀਂ 24 ਘੰਟੇ ਜਿੰਦਾਬਾਦ ਮੁਰਦਾਬਾਦ ਜਾਂ ਕੋਈ ਗਾਲਾਂ ਹੀ ਕੱਢੀ ਜਾਓ ਅਕਾਲੀ ਦਲ ਵਾਲਿਆਂ ਨੂੰ ਫਲਾਣਾ ਢਿਮਕਾ ਨੂੰ। ਬਸ ਇਹ ਹੈ ਕਿ ਜਦੋਂ ਤੁਹਾਡੇ ਕੋਲੇ ਕੋਈ ਆਵੇ, ਸੈਲਫ ਹੈਲਪ ਗਰੁੱਪ ਬਣਨਗੇ ਜਾਂ ਕੁਝ ਹੋਰ, ਤੁਸੀਂ ਇਹ ਦੱਸੋ ਵੀ ਆਪਣੇ ਲਈ ਫਾਇਦਾ ਕੀ ਹੈ, ਆਪਣੇ ਬੱਚਿਆਂ ਦੀ ਜ਼ਿੰਦਗੀ ਦਾ ਜਿਹੜਾ ਲੈਵਲ ਹੈ ਉਹ ਕੌਣ ਉੱਚਾ ਚੱਕ ਰਿਹਾ ਹੈ। ਇਦੂੰ ਪਹਿਲਾਂ ਆਪਣੇ ਬੱਚਿਆਂ ਨੂੰ ਬਰਬਾਦ ਕਰਨ ਕਿਹਨੇ ਕੀਤਾ, ਚਿੱਟੇ ਚ ਪਾ ਲਏ। ਹੁਣ ਚਿੱਟਾ ਯੁੱਧ ਨਸ਼ਿਆਂ ਵਿਰੁੱਧ, ਕੱਲ੍ਹ ਮੈਨੂੰ ਕਿਸੇ ਦਾ ਫੋਨ ਆਇਆ ਪਰਸੋਂ, ਉਹ ਕਹਿੰਦਾ ਜੀ ਯੁੱਧ ਨਸ਼ਿਆਂ ਵਿਰੁੱਧ ਵੀ ਤੁਸੀਂ ਲੇਡੀਜ਼ ਦਾ ਪ੍ਰੋਗਰਾਮ ਕਹੋ ਇਹਨੂੰ, ਯੁੱਧ ਨਸ਼ਿਆਂ ਵਿਰੁੱਧ ਵੀ ਤੁਸੀਂ ਮਹਿਲਾਵਾਂ ਦਾ ਪ੍ਰੋਗਰਾਮ ਕਹੋ। ਮੈਂ ਕਿਹਾ ਵੀ ਕਿਵੇਂ? ਕਹਿੰਦਾ ਜਦੋਂ ਪੁੱਤ ਮਰਦਾ ਤਾਂ ਸਭ ਤੋਂ ਵੱਧ ਮਾਂ ਦੁਖੀ ਹੁੰਦੀ ਸੀ, ਜਦੋਂ ਪਤੀ ਨਸ਼ਾ ਕਰਦਾ ਸਭ ਤੋਂ ਵੱਧ ਉਹਦੀ ਪਤਨੀ ਹੈ, ਤੇ ਜੇ ਭਾਈ ਮਰ ਗਿਆ ਤਾਂ ਭੈਣ। ਕਹਿੰਦਾ ਵੀ ਜੇ ਤੁਸੀਂ ਬਚਾ ਰਹੇ ਹੋ ਤਾਂ ਲੇਡੀਜ਼ ਦੇ ਦੁੱਖਾਂ ਨੂੰ ਤੁਸੀਂ ਦਵਾਈ ਲਾ ਰਹੇ ਹੋ, ਮੱਲਮ ਲਾ ਰਹੇ ਹੋ। ਇਸ ਕਰਕੇ ਵੀ ਜਦੋਂ ਮੈਂ ਜਾਨਾ, ਮੈਨੂੰ ਸਭ ਤੋਂ ਵੱਧ ਲੇਡੀਜ਼ ਇਹ ਕਹਿੰਦੀਆਂ ਨੇ, ਆਹ ਬਹੁਤ ਵਧੀਆ ਕੀਤਾ ਪੁੱਤ ਜਿਹੜਾ ਨਸ਼ਿਆਂ ਵਾਲਾ ਕਰਤਾ, ਸਾਡੇ ਜਵਾਕ ਬਚ ਜਾਣਗੇ, ਕਿਉਂਕਿ ਉਹਨੂੰ ਘਰ ਦਾ ਫਿਕਰ ਰਹਿੰਦਾ ਜੀ, ਹਰ ਵਕਤ, ਹਰ ਵਕਤ ਫਿਕਰ ਰਹਿੰਦਾ। ਸੈਲਫ ਹੈਲਪ ਗਰੁੱਪ ਚਲਾਏ ਨੇ ਅਸੀਂ, ਪਹਿਲ ਗਰੁੱਪ ਦੀ ਜਿਹੜੀ ਉਹ ਚਲਾਈ ਸੀਗੀ ਸਕੀਮ ਕਿ ਲੇਡੀਜ਼ ਜਿਹੜੀਆਂ ਨੇ ਉਹ ਘਰੇ ਬੈਠੀਆਂ ਕੰਮ ਕਰੋ, ਸਰਕਾਰ ਤੁਹਾਨੂੰ ਉਹ ਜਿਹੜਾ ਇਕਵਿਪਮੈਂਟ ਪ੍ਰੋਵਾਈਡ ਕਰੂਗੀ, ਜੇ ਕੋਈ ਸਿਲਾਈ 'ਚ ਜਾਣਾ, ਸਿਲਾਈ ਮਸ਼ੀਨਾਂ ਪ੍ਰੋਵਾਈਡ ਕਰਾਂਗੇ, ਕੱਚੀ ਘਾਣੀ ਦਾ ਤੇਲ, ਸਾਬਣਾਂ, ਚੱਪਲਾਂ। ਤੇ ਉਹ ਜਿਹੜਾ ਸੈਲਫ ਹੈਲਪ ਗਰੁੱਪ ਅਸੀਂ ਸੰਗਰੂਰ 'ਚ ਸ਼ੁਰੂ ਕੀਤਾ, ਤੁਸੀਂ ਹੈਰਾਨ ਹੋ ਜਾਓਗੇ, ਅਸੀਂ 100 ਲੇਡੀ ਤੋਂ ਸ਼ੁਰੂ ਕੀਤਾ ਸੀ।
ਉਹਨਾਂ ਦਾ ਇੱਕ ਮਹੀਨੇ ਦਾ ਟਰਨਓਵਰ ਜਿਹੜਾ ਉਹ 1.5 ਕਰੋੜ ਰੁਪਇਆ ਹੋ ਗਿਆ ਸੀਗਾ। ਮਤਲਬ 1.5-1.5 ਲੱਖ ਰੁਪਇਆ ਇੱਕ ਮਹੀਨੇ ਦਾ ਕਮਾ ਲਿਆ ਸੀ ਇੱਕ ਲੇਡੀ ਦੀ। ਹੁਣ ਅਸੀਂ ਸਕੂਲਾਂ ਦੀਆਂ ਵਰਦੀਆਂ, ਸਰਕਾਰੀ ਸਕੂਲਾਂ ਦੀਆਂ ਵਰਦੀਆਂ, ਬਹੁਤ ਸਾਰੇ ਪ੍ਰਾਈਵੇਟ ਸਕੂਲ ਵੀ ਆ ਗਏ, ਉਹਨਾਂ ਦੀਆਂ ਵਰਦੀਆਂ ਵੀ ਉਹਨਾਂ ਨੂੰ ਲਿਆਤੀਆਂ ਕਿ ਤੁਸੀਂ ਇੱਥੋਂ ਸਵਾਓ। ਕੰਪਿਊਟਰ ਤੇ ਨਾਪ ਆ ਜਾਂਦਾ, ਉਹ ਸਿਉਂ ਕੇ ਵਰਦੀਆਂ ਤੇ ਉਹ ਪੈਕ ਕਰਕੇ ਦੇ ਦਿੰਦੇ ਨੇ ਅਸੀਂ ਅੱਗੇ। ਹੁਣ ਅਸੀਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੀਆਂ ਕਿ ਪੰਜਾਬ ਪੁਲਿਸ ਦੇ ਅਲੱਗ-ਅਲੱਗ ਰੈਂਕ ਜਿਹੜੇ ਨੇ ਉਹ ਵੀ ਆ ਜਾਂਦੇ ਨੇ ਵੀ ਇਸ ਨਾਮ ਤੇ ਜਿਹੜਾ ਕੋਈ ਵੀ ਹੌਲਦਾਰ ਹੈ, ਕੋਈ DSP ਹੈ, ਕੋਈ ਉਹਦੇ ਜਿੰਨੇ ਜਿੰਨੇ ਵੀ ਰੈਂਕ ਲੱਗਣਗੇ ਜਾਂ ਕਲਰ ਲੱਗਣਗੇ, ਉਹ ਸਾਰੇ ਲੇਡੀਜ਼ ਸਿਉਣਗੀਆਂ ਕੱਪੜੇ। ਊਂ ਵੀ ਤਾਂ ਗਵਰਨਮੈਂਟ ਕਿਤੋਂ ਸਵਾਊਗੀ ਠੇਕਾ ਦੇ ਕੇ, ਉਹ ਆਪਦੇ ਫਾਇਦੇ ਦੇਖਣਗੇ ਉਹ ਘਰੇ। ਮੈਂ ਚਾਹੁੰਦਾ ਜਦੋਂ ਤੱਕ ਤੁਹਾਡਾ ਹਸਬੈਂਡ ਜਾਂ ਤੁਹਾਡਾ ਭਰਾ, ਤੁਹਾਡਾ ਕੋਈ ਵੀ ਜਿਹੜਾ ਪੁਰਸ਼ ਮੈਂਬਰ ਕਮਾਊ ਹੈ, ਜਦੋਂ ਤੱਕ ਉਹ ਖੇਤੋਂ ਆਵੇ, ਨੌਕਰੀ ਤੋਂ ਆਵੇ ਜਾਂ ਕੋਈ ਦੁਕਾਨ ਤੋਂ ਆਵੇ, ਉਦੋਂ ਤੱਕ 3-4 ਹਜ਼ਾਰ ਰੁਪਈਆ ਘਰੇ ਬੈਠੀਆਂ ਤੁਸੀਂ ਵੀ ਕਮਾਈ ਬੈਠੀਆਂ ਹੋਵੋ। ਤੁਸੀਂ ਦੇਖਿਓ ਪੁਰਾਣੀਆਂ ਫਿਲਮਾਂ, ਪੁਰਾਣੀਆਂ ਫਿਲਮਾਂ 'ਚ ਕੀ ਹੁੰਦਾ ਸੀ? ਜਿਸ ਦਿਨ ਬੱਦਲ ਜਿਹਾ ਗੱਜਦਾ, ਬਿਜਲੀ ਜਿਹੀ ਮਤਲਬ ਕੜਕਦੀ ਹੈ, ਇਹਦਾ ਮਤਲਬ ਮਾਂ ਨੂੰ ਜਾਂ ਘਰ ਵਾਲੇ ਨੂੰ ਅੱਜ ਘਰੋਂ ਕੱਢਣਗੇ, "ਚਲੀ ਜਾ ਮੇਰੇ ਘਰ ਸੇ।" ਉਸੇ ਦਿਨ ਹੀ ਕਿਉਂ ਕੱਢਣਾ ਹੈ? ਬਸ ਵੀ ਦੁਖੀ ਕਰਨਾ ਵੀ ਅੱਜ ਮੀਂਹ 'ਚ, ਫਿਰ ਆਪਾਂ ਨੂੰ ਇਮੋਸ਼ਨ ਹੋ ਜਾਂਦੇ ਵੀ ਵਿਚਾਰੀ ਮੀਂਹ 'ਚ ਕਿੱਥੇ ਜਾਊਗੀ। ਤੁਸੀਂ ਹੁਣ ਦੇਖਿਓ, ਅੱਜ ਕੱਲ੍ਹ ਵਾਲੀ ਫਿਲਮਾਂ 'ਚ ਸੀਨ ਹੈ ਨਹੀਂ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਪ੍ਰਾਈਵੇਟ ਗਰੁੱਪ ਆ, ਪ੍ਰਾਈਵੇਟ ਸੈਕਟਰ ਆ ਗਿਆ। ਹੁਣ ਜੇ ਉਹ ਲੱਖ ਕਮਾਉਂਦਾ ਤਾਂ ਲੱਖ ਉਹ ਵੀ ਕਮਾ ਕੇ ਲਿਆਉਂਦੀ ਹੈ। ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ ਜੇ ਇਹਨੂੰ ਘਰੋਂ ਕੱਢਿਆ ਨਾਲ ਲੱਖ ਵੀ ਜਾਂਦਾ ਹੈ, ਨਾਲ ਲੱਖ ਵੀ ਜਾਂਦਾ, ਇਹਨੂੰ ਘਰੋਂ ਕੱਢਾਂਗੇ। ਹੁਣ ਨਹੀਂ ਕਹਿੰਦੇ "ਚਲੀ ਜਾ ਮੇਰੇ ਘਰ ਸੇ।" ਸੋ ਤੁਸੀਂ ਸੈਲਫ ਡਿਪੈਂਡੈਂਟ ਹੋਵੋ ਬਸ। ਸੈਲਫ ਡਿਪੈਂਡੈਂਟ ਜਿਹੜੀ ਲੇਡੀ ਹੈ, ਉਹਨੂੰ ਕੋਈ ਕੁਝ ਨਹੀਂ ਕਹਿ ਸਕਦਾ ਇਸ ਸਮਾਜ ਦੇ ਵਿੱਚ, ਕਿਉਂਕਿ ਉਹ ਕਿਤੇ ਵੀ ਜਾਊਗੀ, ਉਹਦੇ ਕੋਲ ਤਾਂ ਪੈਸੇ ਨੇ। ਦੇਖੋ, ਵਿੱਦਿਆ ਨੂੰ ਤਾਂ ਨਹੀਂ ਚੋਰੀ ਕਰ ਲਓਗੇ ਨਾ, ਜਿਹੜਾ ਪੜ੍ਹ ਲਿਆ ਤੁਸੀਂ। ਪਲਾਟ ਚੋਰੀ ਹੋ ਜਾਣਗੇ, ਹੋਰ ਹੋ ਜਾਊਗਾ, ਹੋਰ ਸੌ ਸਿਆਪੇ ਹੋਣਗੇ, ਵਿੱਦਿਆ ਨੂੰ ਤਾਂ ਨਹੀਂ ਚੋਰੀ ਕਰ ਲਓਗੇ। ਸੋ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ, ਆਮ ਆਦਮੀ ਪਾਰਟੀ ਤੁਹਾਨੂੰ ਇੱਕ ਮੌਕਾ ਦੇ ਰਹੀ ਹੈ ਕਿ ਤੁਸੀਂ ਟ੍ਰੇਨਡ ਹੋ, ਕਿਉਂਕਿ ਇਹਨਾਂ ਨੂੰ ਇਹੀ ਪਹਿਲਾਂ ਪਹਿਲਾਂ ਨੇ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ, ਇਹਨਾਂ ਨੂੰ ਇਹੀ ਇੱਕ ਬੈਨੀਫਿਟ ਸੀ ਕਿ ਇਹਨਾਂ ਦੀਆਂ ਲੇਡੀਜ਼ ਨੂੰ ਵੋਟਾਂ ਮੰਗਣੀਆਂ ਆਉਂਦੀਆਂ ਸੀ, ਆਪਾਂ ਨੂੰ ਆਉਂਦੀਆਂ ਨਹੀਂ ਸੀ। ਇਹ ਤਾਈਓ ਤਾਂ ਕਹਿੰਦੇ ਸੀ, "ਆਈਏ, ਆਈਏ, ਚੁਣ ਕੇ ਆਈਏ, ਇਲੈਕਸ਼ਨ ਮੇਂ ਆਈਏ।" ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਵੋਟਾਂ ਮੰਗਣੀਆਂ ਆਉਣੀਆਂ ਨਹੀਂ। ਤੇ ਜਦੋਂ ਆਪਾਂ ਸਿੱਖ ਗਏ, ਹੁਣ ਮੇਰੀ ਬੇਬੇ ਹੈ, ਤੁਸੀਂ ਦੇਖਿਆ ਹੋਣਾ, ਬਹੁਤ ਵਾਰੀ ਮਿਲੀ ਹੋਣਾ, ਪਤਾ ਹੀ ਲੱਗਦਾ ਵੀ ਉਹ ਮੇਰੀ ਉਹ ਬੇਬੇ ਹੈ, ਕਿਉਂਕਿ ਜਿੰਨਾ ਹਿਊਮਰ, ਜਿੰਨਾ ਉਹ ਮਤਲਬ ਕਰਦੀ ਹੈ। ਉਹ ਕੀ ਕਰਦੀ ਹੈ ਵੋਟਾਂ ਵੇਲੇ? ਉਹ ਕਹਿੰਦੀ, ਮੈਨੂੰ ਭਾਈ ਸੱਤ ਅੱਠ ਸੁਮੋਆਂ ਦੇ ਦੇ, ਸੁਮੋ, ਕੁਆਲਸ ਜਿਹੜੀ ਵੀ, ਉਹ ਲੈ ਲੈਂਦੀ। ਉਹਨੇ 8-10 ਲੇਡੀਜ਼ ਹਰ ਰੋਜ਼ ਹਰੇਕ ਸੁਮੋ 'ਚ ਕਿਸੇ ਨਾ ਕਿਸੇ ਰਿਸ਼ਤੇਦਾਰੀ 'ਚ ਲੈ ਜਾਣਾ। ਇਹਦੀ ਭੂਆ ਦੀ ਕੁੜੀ ਉੱਥੇ ਵਿਆਹੀ ਹੋਈ ਹੈ, ਉੱਥੇ ਚਲੇ ਜਾਣਾ, ਚਾਹ ਪਾਣੀ ਪੀ ਕੇ, ਭਾਈ ਇਸ ਵਾਰ ਵੋਟਾਂ ਆਮ ਆਦਮੀ ਪਾਰਟੀ ਨੂੰ। ਜਦੋਂ ਭਾਈ ਅਗਲਾ ਕਹਿੰਦਾ, ਮੇਰੀ ਤਾਂ ਕੁੜੀ ਦੇ ਸਹੁਰਿਆਂ ਤੋਂ ਪੂਰੇ ਹੀ ਆ ਗਏ, ਸਾਰੇ ਹੀ ਆਏ ਸੀ ਭਾਈ, ਵੀ ਉਹ ਆਪਾਂ ਤਾਂ ਭਾਈ ਉੱਧਰ ਪਾਵਾਂਗੇ। ਉਹ ਆਪ ਹੀ ਮਨਾ ਲੈਂਦੀ ਹੈ ਫਿਰ ਘਰ ਵਾਲੇ ਨੂੰ ਵੀ ਐਤਕੀ ਹੁਣ ਦੇਖ ਲੈ, ਤੇਰੇ ਕਹੇ ਤੇ ਕਿੰਨੀ ਵਾਰੀ ਪਾਤੀਆਂ, ਹੁਣ ਐਤਕੀ ਜੇ ਰੋਟੀ ਖਾਣੀ ਹੈ ਨਾ ਫਿਰ। ਉਹ ਕਹਿੰਦਾ, ਜਿਵੇਂ ਕਹੇਂਗੇ ਉਵੇਂ ਕਰ ਲਾਂਗੇ ਬਸ। ਸੋ ਬਹੁਤ ਵੱਡਾ ਯੋਗਦਾਨ ਤੁਹਾਡਾ ਹੋ ਸਕਦਾ ਇਸ 'ਚ ਕਿ ਉਹ ਹਰ ਰੋਜ਼। ਇੱਕ ਵਾਰ ਕੀ ਹੋਇਆ, ਮੈਂ ਇਲੈਕਸ਼ਨ ਲੜ ਰਿਹਾ ਸੀ ਮੈਂ ਖੁਦ 19 ਚ ਸੰਗਰੂਰ ਤੋਂ, ਮੇਰੀ ਡਿਊਟੀ ਲੱਗੀ ਬਠਿੰਡੇ। ਮੈਂ ਬਠਿੰਡੇ ਦੇ ਪਿੰਡਾਂ 'ਚ ਫਿਰਾਂ, ਮੈਨੂੰ ਸਾਹਮਣੇ ਮੁੰਡੇ ਗਨਮੈਨ ਕਹਿੰਦੇ, ਜੀ ਮੰਮੀ ਵਾਲੀ ਗੱਡੀ ਆ ਰਹੀ ਹੈ। ਮੈਂ ਕਿਹਾ, ਮੰਮੀ ਇੱਧਰ ਕਿੱਧਰ ਫਿਰਦੀ ਹੈ ਤਲਵੰਡੀ ਸਾਬੋ ਕਨੀ? ਗੱਡੀ ਰੋਕੀ, ਮਿਲੇ। ਮੈਂ ਕਿਹਾ, ਮੰਮੀ, ਸੰਗਰੂਰ ਡਿਊਟੀ ਨਹੀਂ ਹੈਗੀ ਆਪਣੀ? ਕਹਿੰਦੀ, ਹਾਂ ਸੰਗਰੂਰ। ਤੇ ਫਿਰ ਇੱਧਰ ਕਿੱਧਰ? ਤਲਵੰਡੀ ਸਾਬੋ ਦਾ ਪਿੰਡ ਨੇ ਇਹ। ਕਹਿੰਦੀ, ਸੰਗਰੂਰ ਵਾਸਤੇ ਆਈ ਆ ਪੁੱਤ? ਮੈਂ ਕਿਹਾ ਵੀ ਸੰਗਰੂਰ ਵਾਸਤੇ ਕਿਵੇਂ ਆਈ ਆ? ਨਮੋਲ ਵਾਲਾ ਜਿਹੜਾ ਭੋਲਾ ਹੈ, ਉਹਦਾ ਫੁੱਫੜ ਜਿਹੜਾ ਹੈ ਉਹ ਤਲਵੰਡੀ ਸਾਬੋ, ਉਹਦੀ ਭੂਆ ਇੱਥੇ ਵਿਆਹੀ ਹੋਈ ਹੈ ਤਲਵੰਡੀ ਸਾਬੋ, ਉਹਦੇ ਫੁੱਫੜ ਦੀ ਚੱਲਦੀ ਹੈ, ਫੁੱਫੜ ਦੇ ਕਹਿਣ ਤੇ ਸਾਰੀਆਂ ਵੋਟਾਂ ਨਮੋਲ ਵਾਲੀਆਂ ਪੈਣਗੀਆਂ, ਉਹਨੂੰ ਕਹਿਣ ਆਏ ਹੋਏ ਆ। ਮੈਂ ਕਿਹਾ ਆਪਾਂ ਨਹੀਂ ਹਾਰਦੇ, ਆਪਾਂ ਨਹੀਂ ਹਾਰਦੇ। ਸੋ ਆਹ ਸਿੱਖ ਲਓ। ਮੈਂ ਤਾਂ ਕਹਿੰਦਾ ਤੁਸੀਂ ਇੱਥੇ ਟ੍ਰੇਨਿੰਗ 'ਚ ਮੇਰੀ ਬੇਬੇ ਨੂੰ ਕੌਣ ਲੈ ਕੇ ਆਈ ਇੱਥੇ? ਉਹ ਦੇਊ ਟ੍ਰੇਨਿੰਗ ਅਸਲੀ ਤੁਹਾਨੂੰ। ਸੋ ਅਗਲੇ ਕੋਈ ਟ੍ਰੇਨਿੰਗ ਕੈਂਪ ਲਾ ਰਹੇ ਹੋ ਨਾ, ਮੇਰੀ ਬੇਬੇ ਨੂੰ ਭਾਵੇਂ ਚੀਫ ਗੈਸਟ ਨਾ ਬਣਾਇਓ, ਬਸ ਉਹਨੂੰ ਇੱਥੇ ਵਿੱਚ ਬਿਠਾ ਦਿਓ ਬਸ। ਉਦੋਂ ਬਾਅਦ ਮਨੀਸ਼ ਭਾਈ, ਜਦੋਂ ਵਿੱਚ ਬਿਠਾਤੀ ਮੇਰੀ ਬੇਬੇ, ਉਦੋਂ ਬਾਅਦ ਜੇ ਤੁਹਾਡੇ ਕੋਲੇ ਕੋਈ ਆ ਗਈ ਤਾਂ ਮੈਨੂੰ ਦੱਸਿਓ, ਉਹ ਜਿੱਧਰ ਜਾਊ ਉੱਧਰ ਹੀ ਜਾਣਗੇ ਸਾਰੇ। ਸੋ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਹੈ, ਮਾਂ ਵਰਗਾ ਘਣਛਾਵਾਂ ਬੂਟਾ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਏ, ਲੈ ਕੇ ਜੀਹਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਇਹ ਮਾਵਾਂ ਦਾ ਸਤਿਕਾਰ।
ਸੋ ਇਹ ਸਾਡੀ ਪਾਰਟੀ ਦੇ ਵਿੱਚ ਅਸੀਂ ਸਤਿਕਾਰ ਵੀ ਦੇਵਾਂਗੇ। ਅਸੀਂ ਪਾਰਟੀ ਦੇ ਵਿੱਚ ਤੁਹਾਨੂੰ ਮਾਨ ਸਨਮਾਨ ਸੰਗਠਨ 'ਚ ਵੀ ਮਿਲੂਗਾ, ਸਰਕਾਰ 'ਚ ਵੀ। ਇਸ ਵਕਤ ਡਾਕਟਰ ਬਲਜੀਤ ਕੌਰ ਬਹੁਤ ਅੱਛਾ ਤਰੀਕੇ ਨਾਲ ਚਲਾ ਰਹੇ ਨੇ ਮੰਤਰਾਲਾ, ਹੈ ਨਾ, ਸਾਡੇ ਮਿਨਿਸਟਰ ਹੈਗੇ ਨੇ, ਹੈ ਨਾ। ਸੋ ਸਾਡੇ MLA ਸਾਹਿਬਾਨ ਬਹੁਤ ਆਪਣਾ ਵਧੀਆ ਤਰੀਕੇ ਨਾਲ ਹਲਕਾ ਚਲਾ ਰਹੇ ਨੇ, ਹੈ ਨਾ। ਤੇ ਖੈਰ ਮੈਡਮ ਰਾਜ ਰਾਣੀ ਗਿੱਲ ਤਾਂ ਕਿਉਂਕਿ ਇਹ ਸਰਕਾਰ ਵੱਲੋਂ ਨਹੀਂ ਹੈਗੇ, ਇਹ ਪੰਜਾਬ ਵੱਲੋਂ ਨੇ। ਇਹ ਤਾਂ ਕੋਈ ਵੀ ਕਿਸੇ ਦਾ ਵੀ ਕੋਈ ਕਿਤੇ ਵੀ ਕੋਈ ਮਹਿਲਾ ਨਾਲ ਜਾਂ ਕੋਈ ਕਿਤੇ ਕੋਈ ਗੀਤ ਇਹੋ ਜਿਹਾ ਆ ਗਿਆ ਕਿ ਜਿਸ ਦੇ ਵਿੱਚ ਮਹਿਲਾ, ਐਂਟੀ ਮਹਿਲਾ ਕੋਈ ਗੱਲ ਬੋਲੀ ਹੋਈ ਹੈ ਜਾਂ ਬੋਲਨੇ, ਤੇ ਇਹ ਉਹਨਾਂ ਦਾ ਕੰਮ ਹੈ, ਆਪਣਾ ਖੂਬ ਨਿਭਾ ਰਹੇ ਨੇ। ਕਿਤੇ ਨਾ ਕਿਤੇ ਕਦੇ ਨਾ ਕਦੇ ਪੜ੍ਹਦੇ ਰਹਿੰਦੇ, ਕਿਉਂਕਿ ਇਹ ਇੱਕ ਕਮਿਸ਼ਨ ਜਿਹੜਾ ਉਹ ਇੰਡੀਪੈਂਡੈਂਟ ਹੈ, ਉਹ ਤੇ ਸਰਕਾਰ ਦੀ ਨਹੀਂ ਚੱਲ ਸਕਦੀ। ਇਹ ਆਰਡਰ ਦੇ ਸਕਦੇ ਆ, ਇਹ DGP ਨੂੰ ਆਰਡਰ ਦੇ ਸਕਦੇ ਆ ਕਿ ਇਹ ਤੇ ਪਰਚਾ ਦਰਜ ਕਰ ਦਿਓ, ਇਹਨੂੰ ਆਹ ਕਰ ਦਿਓ, ਪਰ ਅਸੀਂ ਇਹਨਾਂ ਨੂੰ ਆਰਡਰ ਨਹੀਂ ਦੇ ਸਕਦੇ, ਕਿਉਂਕਿ ਇਹ ਕਮਿਸ਼ਨ ਜਿਹੜਾ ਉਹ ਸਰਕਾਰ ਦੇ ਜਿਹੜਾ ਕਾਰਜਾਂ ਤੋਂ ਬਾਹਰ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਤੁਹਾਡਾ ਦਿਨ ਜਿਹੜੇ ਟ੍ਰੇਨਿੰਗ ਵਾਲੇ ਨੇ ਉਹ ਵਧੀਆ ਲੰਘੇ ਹੋਣਗੇ। ਤੁਹਾਡੇ ਚਿਹਰਿਆਂ ਦੀ ਖੁਸ਼ੀ ਜਾਂ ਤੁਹਾਡਾ ਜਜ਼ਬਾ ਜਿਹੜਾ ਦੱਸਦਾ ਕਿ ਕੁਛ ਨਾ ਕੁਛ ਤਾਂ ਸਿੱਖ ਕੇ ਗਏ ਹੋਵੋਗੇ ਇੱਥੋਂ। ਤੇ ਤੁਹਾਡੇ ਚੋਂ ਆਉਣ ਵਾਲੇ ਵੱਡੇ ਵੱਡੇ ਮੰਤਰੀ, ਵੱਡੇ ਵੱਡੇ MLA, ਵੱਡੇ ਵੱਡੇ ਕੌਂਸਲਰ, ਵੱਡੇ ਵੱਡੇ ਮੇਅਰ, ਵੱਡੇ ਵੱਡੇ ਪਿੰਡਾਂ ਦੇ ਸਰਪੰਚ। ਅੱਜ ਕੁਦਰਤੀ ਅੱਜ ਸਵੇਰੇ ਮੈਂ 10 ਵਜੇ ਫਤਿਹਗੜ੍ਹ ਸਾਹਿਬ ਸੀਗਾ, ਜਿਹੜੇ ਮਹਿਲਾ ਸਰਪੰਚ ਚੁਣੀਆਂ ਗਈਆਂ ਨੇ ਪਹਿਲੀ ਵਾਰ ਜਾਂ ਮਹਿਲਾ ਪੰਚ ਚੁਣੀਆਂ ਗਈਆਂ ਨੇ, ਅੱਜ 350, 400 ਦੇ ਕਰੀਬ ਅਸੀਂ ਸਪੈਸ਼ਲ ਟ੍ਰੇਨ ਕਰ ਉਹਨਾਂ ਦੀ ਮਹਾਰਾਸ਼ਟਰ ਦੇ ਵਿੱਚ ਟ੍ਰੇਨਿੰਗ ਹੋਣੀ ਹੈ ਪੰਚ ਸਰਪੰਚ ਦੀ। ਅੱਜ ਅਸੀਂ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਝੰਡੀ ਦੇ ਕੇ ਗੱਡੀ ਰਵਾਨਾ ਕੀਤੀ ਹੈ। ਟ੍ਰੇਨ ਪੂਰੀ ਫੁੱਲੀ AC and ਸਾਰੀਆਂ ਫੈਸਿਲਿਟੀਆਂ ਸਮੇਤ। ਪਹਿਲਾਂ ਹਜੂਰ ਸਾਹਿਬ ਮੱਥਾ ਟੇਕਣਗੀਆਂ ਜਾ ਕੇ ਉਹ ਨਾਂਦੇੜ ਸਾਹਿਬ, ਫਿਰ ਉਸ ਤੋਂ ਬਾਅਦ ਆਪਣੇ ਟ੍ਰੇਨਿੰਗ ਕੈਂਪ ਤੇ ਜਾਣਗੀਆਂ। ਐਸੇ ਤਰ੍ਹਾਂ ਦੇ ਬੈਚ ਜਿਹੜੇ ਨੇ, ਤਿੰਨ ਗੱਡੀਆਂ ਦੇ ਬੈਚ ਜਿਹੜੇ ਨੇ ਉਹ ਜਾਣਗੇ ਅੱਗੇ, ਤੇ ਨਾਲ ਉਹਨਾਂ ਦੇ ਲਾਈਜ਼ਨ ਅਫਸਰ ਵੀ ਗਏ ਨੇ। ਕੋਈ ਦਿੱਕਤ ਆਵੇ, ਕੋਈ ਖਾਣ ਪੀਣ ਦੀ ਜਾਂ ਰਹਿਣ ਦੀ, ਸਾਰਾ ਪ੍ਰਬੰਧ ਗਵਰਨਮੈਂਟ ਕਰੂਗੀ। ਸੋ ਅਸੀਂ ਐਸੀ ਪਾਰਟੀ ਹਾਂ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ, ਜਿਹੜੇ ਹਰ ਵਰਗ ਦੀ ਇੱਜ਼ਤ ਕਰਦੇ ਹਾਂ। ਧਰਮ ਦੀ ਰਾਜਨੀਤੀ ਅਸੀਂ ਕਰਦੇ ਨਹੀਂ, ਨਾ ਕਿਸੇ ਨੂੰ ਲੜਾਉਂਦੇ ਆ, ਨਾ ਭੜਕਾਉਂਦੇ ਆ। ਅਸੀਂ ਤਾਂ ਹੱਥ ਬੰਨ੍ਹ ਕੇ ਲੋਕਾਂ ਦੇ ਕੁੰਡੇ ਖੜਕਾਉਂਦੇ ਆ ਤੇ ਉਸੇ ਨਾਲ ਹੀ ਲੋਕ ਆਪਾਂ ਨੂੰ ਜਿਹੜਾ ਪਿਆਰ ਦਿੰਦੇ ਆ ਕਿ ਭਾਈ ਤੁਸੀਂ ਤਾਂ ਸਾਡੇ ਵਰਗੇ ਹੀ ਹੋ। ਰੋਜ਼ ਪਤਾ ਨਹੀਂ ਕਿੰਨੀਆਂ, ਮੇਰੀ ਮਾਂ ਨੂੰ ਕਿਤੇ ਉਹਨਾਂ ਨੇ ਟੈਲੀਵਿਜ਼ਨ ਵਾਲੇ ਆ ਗਏ ਕੋਈ ਉੱਥੇ, ਕਿਉਂਕਿ ਪਿੰਡ ਰਹਿੰਦੇ ਆ ਬੇਬੇ, ਸ਼ਹਿਰ 'ਚ ਜੀ ਨਹੀਂ ਲੱਗਦਾ ਜ਼ਿਆਦੇ, ਤੇ ਪਿੰਡ ਕੋਈ ਆ ਗਿਆ ਟੀਵੀ ਵਾਲਾ, YouTube ਵਾਲੇ ਕੋਈ ਮੁੰਡੇ ਆ ਜਾਂਦੇ ਨੇ, ਵੀ ਕਹਿੰਦੇ ਕਿੰਨੇ ਦਿਨ ਹੋ ਗਏ ਤੈਨੂੰ ਵੀ ਭਗਵੰਤ ਨੂੰ ਮਿਲੇ ਨੂੰ?
ਬੇਬੇ ਕਹਿੰਦੀ, ਭਾਈ ਅੱਜ 37 ਦਿਨ ਹੋ ਗਏ। ਲੈ 37 ਦਿਨ, ਕਹਿੰਦੇ ਲੈ ਮਹੀਨੇ ਤੋਂ ਉੱਪਰ ਹੋ ਗਿਆ। ਤੇ 37 37 ਦਿਨ ਦੇਖੋ ਤੁਸੀਂ ਆਪ ਆਪਦੇ ਮੁੰਡੇ ਨੂੰ ਨਹੀਂ ਮਿਲ ਸਕਦੇ, ਕੀ ਕਹਿਣਾ ਚਾਹੋਗੇ? ਕਹਿੰਦੀ ਫਿਰ ਕੀ ਹੁੰਦਾ, ਫਿਰ ਕੀ ਹੁੰਦਾ ਜੇ ਮੈਨੂੰ ਨਹੀਂ ਮਿਲਦਾ, ਪਰ ਮੈਂ ਟੈਲੀਵਿਜ਼ਨ ਤੇ ਦੇਖਦੀ ਆ, ਮਿਲਦਾ ਤਾਂ ਰੋਜ਼ ਮਾਵਾਂ ਨੂੰ ਹੀ ਹੁੰਦਾ। ਕਦੇ ਨਰੇਗਾ ਵਾਲੀਆਂ ਕੋਲੇ ਖੜਾ ਹੁੰਦਾ, ਕਦੇ ਕਦੇ ਆਂਗਣਵਾੜੀ ਵਾਲੀਆਂ ਕੋਲੇ ਖੜਾ ਹੁੰਦਾ, ਕਦੇ ਕਿਸੇ ਨੂੰ ਮਿਲੀ ਜਾਂਦਾ ਹੁੰਦਾ। ਸੋ ਜਿਹੜਾ ਇਹ ਸਿਰ ਪਲੋਸਣਾ ਜਿਹੜਾ ਹੁੰਦਾ, ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ ਔਰ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਮਾਵਾਂ ਦਾ ਸਿਰ ਪਲੋਸਣਾ, ਭੈਣਾਂ ਦੀਆਂ ਦੁਆਵਾਂ, ਜੇ ਕਿਤੇ ਦੋਨੇ ਮਿਲ ਜਾਣ ਤਾਂ ਦੁਨੀਆ ਦੀ ਕੋਈ ਮੰਜ਼ਿਲ ਐਸੀ ਨਹੀਂ ਜਿਹੜੀ ਸਰ ਨਾ ਕੀਤੀ ਜਾ ਸਕੇ, ਕਿਉਂਕਿ ਆਪਾਂ ਤਾਂ ਮਿਲਦੇ ਹੀ ਰਹਿਣਾ। CM ਸਾਹਿਬ, ਸਾਡੇ ਕਨਵੀਨਰ ਸਾਹਿਬ, ਉਹ ਕਾਫੀ ਦੇਰ ਤੋਂ ਵੇਟ ਕਰ ਰਹੇ ਆ। ਮੈਂ ਚਾਹੂੰਗਾ ਕਿ ਆਪਾਂ ਉਹਨਾਂ ਦੇ ਵਿਚਾਰ ਵੀ ਸੁਣੀਏ। ਸੋ ਮੇਰੇ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, wish you all the best. लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे।